ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜੀ ਕਹਾਣੀ। ਇੱਕ ਪਿੰਡ ਸੀ। ਪਿੰਡ ਦੀ ਧਰਤੀ ਤੇ ਹਮੇਸ਼ਾ ਹਰੀਆਂ ਭਰੀਆਂ ਫਸਲਾਂ ਰਹਿੰਦੀਆਂ ਸਨ। ਇੱਥੋਂ ਦੇ ਖੇਤਾਂ ਦੀ ਮਿੱਟੀ ਸੁਹਾਵਣੀ ਸੀ, ਹਵਾ ਵਿੱਚ ਖੁਸ਼ਬੂ ਸੀ ਤੇ ਲੋਕ ਸਾਫ਼ ਸੁਥਰੇ ਦਿਲਾਂ ਵਾਲੇ ਸਨ। ਇੱਥੇ ਹੀ ਇੱਕ ਮਸ਼ਹੂਰ ਕਿਸਾਨ ਸਾਧੂ ਸਿੰਘ ਰਹਿੰਦਾ ਸੀ, ਜਿਸ ਕੋਲ ਇੱਕ ਨਵਾਂ ਜੰਮਿਆ ਬਲਦ ਦਾ ਬੱਚਾ ਸੀ। ਉਹ ਬੱਚਾ ਬਹੁਤ ਹੀ ਸੋਹਣਾ ਕਾਲੇ ਰੰਗ ਦਾ ਸੀ। ਉਸ ਦੀਆਂ ਮਜ਼ਬੂਤ ਟੰਗਾਂ ਅਤੇ ਅੱਖਾਂ 'ਚ ਚਮਕ ਸੀ। ਸਾਧੂ ਸਿੰਘ ਨੇ ਉਸ ਦਾ ਨਾਂ ਸ਼ੇਰਾ ਰੱਖਿਆ। ਸ਼ੇਰਾ ਛੋਟਾ ਸੀ, ਪਰ ਬੜੀਆਂ ਉਮੀਦਾਂ ਨਾਲ ਪਾਲਿਆ ਗਿਆ ਸੀ। ਉਹ ਨਵੀਂ ਜ਼ਿੰਦਗੀ ਦੀ ਨਿਸ਼ਾਨੀ ਸੀ। ਪਿੰਡ ਦੇ ਹੋਰਾਂ ਬੱਚਿਆਂ ਵਾਂਗ ਉਸ ਨੂੰ ਵੀ ਬਹੁਤ ਮਾਣ ਮਿਲਦਾ ਸੀ। ਬੱਚੇ ਖੇਡਣ ਆਉਂਦੇ ਉਸ ਨਾਲ, ਔਰਤਾਂ ਉਸ ਨੂੰ ਲੱਸੀ ਪਿਲਾਉਂਦੀਆਂ ਤੇ ਸਾਧੂ ਸਿੰਘ ਆਪਣੀ ਸੰਤੋਖੀ ਨਾਲ ਹੱਸਦਾ ਰਹਿੰਦਾ ਕਿ ਇਹ ਮੇਰਾ ਸਹਾਰਾ ਬਣੇਗਾ। ਸ਼ੇਰਾ ਹੌਲੀ-ਹੌਲੀ ਵੱਡਾ ਹੁੰਦਾ ਗਿਆ। ਕੁਝ ਸਾਲਾਂ ਵਿੱਚ ਉਹ ਪੂਰਾ ਵੱਡਾ ਇੱਕ ਬਲਦ ਬਣ ਗਿਆ। ਉਹਦੀ ਛਾਤੀ ਚੌੜੀ ਹੋ ਚੁੱਕੀ ਸੀ, ਅੱਖਾਂ ਵਿੱਚ ਵਿਸ਼ਵਾਸ ਸੀ। ਉਹਨਾਂ ਦਿਨਾਂ ਵਿੱਚ ਟਰੈਕਟਰ ਹਰੇਕ ਪਿੰਡ ਵਿੱਚ ਨਹੀਂ ਸੀ ਹੁੰਦਾ, ਕਿਸੇ ਤਕੜੇ ਪਰਿਵਾਰ ਕੋਲ ਹੀ ਹੁੰਦਾ ਸੀ। ਖੇਤਾਂ ਨੂੰ ਜੋਤਣ ਦਾ ਸਾਰਾ ਕੰਮ ਉਹਨਾਂ ਦਿਨਾਂ ਵਿੱਚ ਬਲਦਾਂ ਦੇ ਸਹਾਰੇ ਹੁੰਦਾ ਸੀ। ਸਾਧੂ ਸਿੰਘ ਨੇ ਸ਼ੇਰਾ ਨੂੰ ਦੂਜੇ ਬਲਦਾਂ ਨਾਲ ਜੋੜਿਆ, ਜਿਸ ਦਾ ਨਾਮ ਸੀ ਕਾਲੂ। ਦੋਹਾਂ ਦੀ ਜੋੜੀ ਬੜੀ ਕਮਾਲ ਦੀ ਸੀ। ਜਦੋਂ ਵੀ ਖੇਤ 'ਚ ਹਲ ਜੋਤਣੇ ਹੁੰਦੇ, ਲੋਕ ਦੂਰ-ਦੂਰ ਤੋਂ ਆ ਕੇ ਸ਼ੇਰੇ ਤੇ ਕਾਲੂ ਦੀ ਜੋੜੀ ਨੂੰ ਵੇਖਣ ਆਉਂਦੇ। ਪਿੰਡ ਦੇ ਵੱਡੇ ਬਜ਼ੁਰਗ ਕਹਿੰਦੇ ਸਨ, ਇਹ ਬਲਦ ਤਾਂ ਪੁਰਾਣੇ ਰਾਜਿਆਂ ਦੇ ਹਾਥੀਆਂ ਵਰਗੇ ਨੇ। ਸਾਲ ਬੀਤਦੇ ਗਏ। ਸ਼ੇਰਾ ਹੁਣ ਸਾਢੇ ਪੰਦਰਾਂ ਸਾਲਾਂ ਦਾ ਹੋ ਗਿਆ ਸੀ, ਪਰ ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਪਿੰਡ ਵਿੱਚ ਨਵੇਂ ਟਰੈਕਟਰ ਆ ਗਏ, ਜ਼ਮੀਨਾਂ ਉੱਤੇ ਮਸ਼ੀਨਰੀ ਨੇ ਕਬਜ਼ਾ ਕਰ ਲਿਆ। ਬਲਦਾਂ ਦੀ ਲੋੜ ਹੁਣ ਘਟ ਗਈ। ਸਾਧੂ ਸਿੰਘ ਵੀ ਹੁਣ ਬੁੱਢਾ ਹੋ ਗਿਆ ਸੀ। ਇੱਕ ਦਿਨ ਸਾਧੂ ਸਿੰਘ ਨੇ ਆਪਣੇ ਪੁੱਤਰ ਨੂੰ ਕਿਹਾ, ਸਾਧੂ ਸਿੰਘ ਦੇ ਪੁੱਤਰ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਹੁਣ ਇਹ ਬਲਦ ਕਿਸੇ ਕੰਮ ਦੇ ਨਹੀਂ, ਚਲੋ ਕਿਉਂ ਨਾ ਇਹਨਾਂ ਨੂੰ ਆਪਾਂ ਵੇਚ ਦਈਏ। ਸਾਧੂ ਸਿੰਘ ਨੇ ਆਪਣੀਆਂ ਅੱਖਾਂ 'ਚੋਂ ਹੌਲੀ-ਹੌਲੀ ਹੰਝੂ ਪੂੰਝੇ। ਉਸ ਦਾ ਦਿਲ ਕਮਜ਼ੋਰ ਹੋ ਗਿਆ ਸੀ, ਪਰ ਘਰ ਦੇ ਹਾਲਾਤ ਨੂੰ ਵੇਖਦਿਆਂ ਉਹ ਮਜਬੂਰ ਹੋ ਗਿਆ ਤੇ ਉਸ ਨੇ ਹਾਂ ਕਰ ਦਿੱਤੀ। ਅਗਲੇ ਦਿਨ ਸ਼ੇਰੇ ਨੂੰ ਇੱਕ ਪਸ਼ੂ ਮੰਡੀ ਵਿੱਚ ਲਿਜਾਇਆ ਗਿਆ। ਉਹ ਅਚੰਭੇ 'ਚ ਸੀ। ਉਸ ਨੇ ਕਦੇ ਵੀ ਇਹ ਸੋਚਿਆ ਨਹੀਂ ਸੀ ਕਿ ਜਿਨ੍ਹਾਂ ਲਈ ਉਹ ਜਿਉਂਦਾ ਸੀ, ਉਹੀ ਇੱਕ ਦਿਨ ਉਸ ਨੂੰ ਆਪਣੇ ਤੋਂ ਦੂਰ ਛੱਡ ਦੇਣਗੇ। ਮੰਡੀ ਵਿੱਚ ਕਿਸੇ ਨੂੰ ਕਿਸੇ ਨੇ ਉਸ ਨੂੰ ਖਰੀਦ ਲਿਆ। ਉਹ ਇੱਕ ਔਰਤ ਸੀ ਜੋ ਪਿੰਡ ਦੇ ਬੱਚਿਆਂ ਲਈ ਗਊਸ਼ਾਲਾ ਚਲਾਉਂਦੀ ਸੀ। ਉਸ ਨੇ ਜਦੋਂ ਸ਼ੇਰੇ ਨੂੰ ਵੇਖਿਆ, ਇਹ ਤਾਂ ਰੱਬ ਵਰਗਾ ਪਸ਼ੂ ਹੈ, ਇਸ ਦੀ ਸੇਵਾ ਮੇਰਾ ਧਰਮ ਹੋਵੇਗਾ। ਸੁਮਿਤ ਕੌਰ ਉਸ ਔਰਤ ਦਾ ਨਾਂ ਸੀ। ਉਸ ਨੇ ਸ਼ੇਰੇ ਨੂੰ ਬਹੁਤ ਹੀ ਪਿਆਰ ਨਾਲ ਰੱਖਿਆ। ਉਹ ਖੁੱਲ੍ਹੇ ਖੇਤਰ ਵਿੱਚ ਰਹਿੰਦਾ, ਸਾਫ਼ ਪਾਣੀ, ਹਰਾ ਚਾਰਾ ਅਤੇ ਪ੍ਰੇਮ ਭਰੀ ਸੇਵਾ ਉਸ ਨੂੰ ਮਿਲਦੀ। ਸ਼ੇਰਾ ਹੌਲੀ-ਹੌਲੀ ਆਨੰਦ ਮਾਣਨ ਲੱਗਾ। ਉਹ ਬੱਚਿਆਂ ਨਾਲ ਖੇਡਦਾ, ਲੋਕਾਂ ਨੂੰ ਆਸ਼ੀਰਵਾਦ ਦਿੰਦਾ। ਉਸ ਦੀ ਪਿਆਰ ਭਰੀ ਸੇਵਾ ਨੂੰ ਦੇਖ ਕੇ ਬਹੁਤ ਲੋਕ ਬਦਲ ਗਏ। ਲੋਕ ਪਸ਼ੂਆਂ ਦੀ ਸੰਭਾਲ ਕਰਨ ਲੱਗ ਪਏ। ਗਊਸ਼ਾਲਾ ਵਿੱਚ ਹੋਰ ਵੀ ਬਲਦ ਤੇ ਗਊਆਂ ਆ ਗਈਆਂ। ਸ਼ੇਰਾ ਹੁਣ ਉਹਨਾਂ ਲਈ ਇੱਕ ਪ੍ਰੇਰਨਾ ਬਣ ਚੁੱਕਾ ਸੀ। ਅੰਤਮ ਦਿਨ ਆਇਆ। ਸ਼ੇਰਾ ਇੱਕ ਪੁਰਾਣਾ ਬਲਦ ਬਣ ਗਿਆ ਸੀ। ਉਸ ਦੀਆਂ ਅੱਖਾਂ ਹੌਲੀ-ਹੌਲੀ ਮੁਜਲੀਆਂ ਹੋ ਗਈਆਂ ਸਨ। ਇੱਕ ਸਵੇਰ ਸੂਰਜ ਚੜ੍ਹਦੇ ਵੇਲੇ ਉਹ ਖੁਦ ਸੁਮਿਤ ਕੌਰ ਦੇ ਕੋਲ ਆਇਆ, ਆਪਣਾ ਸਿਰ ਉਸ ਦੇ ਹੱਥ ਤੇ ਰੱਖਿਆ ਤੇ ਹੌਲੀ-ਹੌਲੀ ਆਖਰੀ ਸਾਹ ਲੈ ਗਿਆ। ਸਾਰੇ ਪਿੰਡ ਨੇ ਉਸ ਦਾ ਅੰਤਮ ਸੰਸਕਾਰ ਕੀਤਾ। ਬੱਚੇ ਰੋ ਰਹੇ ਸਨ। ਸਾਧੂ ਸਿੰਘ ਵੀ ਆਇਆ। ਉਸ ਨੇ ਸ਼ੇਰੇ ਦੇ ਚਰਨਾਂ ਵਿੱਚ ਬੈਠ ਕੇ ਕਿਹਾ, ਮੇਰਾ ਪੁੱਤਰ ਆ ਤੂੰ, ਮੈਨੂੰ ਮਾਣ ਹੈ ਤੇਰੇ ਤੇ, ਤੇ ਤੂੰ ਸਦਾ ਮਾਣਯੋਗ ਹੀ ਰਹੇਂਗਾ। ਗਊਸ਼ਾਲਾ ਵਿੱਚ ਇੱਕ ਚੋਟੀ ਤੇ ਸ਼ੇਰੇ ਦੀ ਪੱਥਰ ਦੀ ਮੂਰਤੀ ਬਣਾਈ ਗਈ ਤੇ ਉਸ ਤੇ ਲਿਖਿਆ ਗਿਆ, ਇਹ ਬਲਦ ਸਿੱਖਿਆ ਦੇ ਗਿਆ ਏ ਕਿ ਵਿਸ਼ਵਾਸ, ਨਮਰਤਾ ਅਤੇ ਸੇਵਾ ਇਹੀ ਜੀਵਨ ਦੇ ਅਸਲ ਮਾਣ ਹਨ। ਇਸੇ ਤਰ੍ਹਾਂ ਪਿੰਡ ਜੇਤੂ ਮਜੀਠਾ ਵੱਲੋਂ ਇੱਕ ਛੋਟਾ ਜਿਹਾ ਪਿੰਡ ਸੀ, ਜਿਸ ਦੀ ਗਲੀ ਵਿੱਚ ਇੱਕ ਛੋਟਾ ਕੁੱਤਾ ਪਿਆ ਹੋਇਆ ਮਿਲਿਆ, ਕਾਲਾ ਚਿੱਟਾ, ਨੱਕਾਂ ਤੇ ਚਮਕਦਾਰ ਅੱਖਾਂ ਵਾਲਾ। ਉਹ ਬਹੁਤ ਹੀ ਦੁਖੀ ਲੱਗਦਾ ਸੀ। ਕਿਸੇ ਨੇ ਛੱਡ ਦਿੱਤਾ ਸੀ ਜਾਂ ਕਦੇ ਘਰੇ ਹੀ ਨਹੀਂ ਸੀ ਗਿਆ, ਇਹ ਕੋਈ ਨਹੀਂ ਸੀ ਜਾਣਦਾ। ਪਰ ਜਦ ਮਾਸਟਰ ਬਲਵਿੰਦਰ ਸਿੰਘ ਨੇ ਉਸ ਨੂੰ ਦੇਖਿਆ, ਉਹ ਸਿੱਧਾ ਆਪਣੇ ਘਰ ਲੈ ਗਏ।
ਤੇ ਉਸ ਦਾ ਨਾਮ ਰੱਖਿਆ ਉਹਨਾਂ ਨੇ ਸ਼ੇਰੂ। ਸ਼ੇਰੂ ਦੇ ਘਰ ਆਉਣ ਨਾਲ ਮਾਸਟਰ ਜੀ ਦੇ ਘਰ ਦੀ ਰੌਣਕ ਵੱਧ ਗਈ। ਉਹ ਬੱਚਿਆਂ ਨਾਲ ਖੇਡਦਾ, ਰਾਤ ਨੂੰ ਦਰਵਾਜ਼ੇ ਤੇ ਬੈਠ ਕੇ ਪਹਿਰੇਦਾਰੀ ਕਰਦਾ। ਮਾਸਟਰ ਜੀ ਵੱਲੋਂ ਉਸ ਨੂੰ ਬਹੁਤ ਪਿਆਰ ਦਿੱਤਾ ਜਾਂਦਾ। ਮਾਸਟਰ ਜੀ ਦਿਲੋਂ ਪਿਆਰ ਕਰਦੇ ਸੀ। ਉਸ ਨੂੰ ਰੋਟੀ, ਦੁੱਧ ਅਤੇ ਰਾਤ ਨੂੰ ਖਾਣ ਨੂੰ ਲਿਪਟੀ ਰੋਟੀ ਦੁੱਧ ਦਿੰਦੇ ਤੇ ਰਾਤ ਨੂੰ ਆਪਣੀ ਲਿਪਟੀ ਰਜ਼ਾਈ ਵੀ ਦਿੰਦੇ। ਪਿੰਡ ਦੇ ਹੋਰ ਲੋਕ ਵੀ ਸ਼ੇਰੂ ਨੂੰ ਹੁਣ ਜਾਣਨ ਲੱਗੇ ਸਨ, ਕਿਉਂਕਿ ਸ਼ੇਰੂ ਨਾ ਸਿਰਫ ਇੱਕ ਕੁੱਤਾ ਸੀ, ਉਹ ਤਾਂ ਹੁਣ ਹਰ ਘਰ ਦਾ ਇੱਕ ਮੈਂਬਰ ਬਣ ਚੁੱਕਾ ਸੀ। ਇੱਕ ਦਿਨ ਪਿੰਡ ਦੇ ਇੱਕ ਘਰ ਵਿੱਚ ਚੋਰੀ ਹੋ ਗਈ। ਸਾਰੇ ਪਿੰਡ ਵਿੱਚ ਡਰ ਦਾ ਮਾਹੌਲ ਬਣ ਗਿਆ। ਪਰ ਜਦ ਰਾਤ ਨੂੰ ਚੋਰ ਮਾਸਟਰ ਜੀ ਦੇ ਘਰ ਕੋਲ ਆਏ ਤਾਂ ਸ਼ੇਰੂ ਨੇ ਭੌਂਕਣਾ ਸ਼ੁਰੂ ਕਰ ਦਿੱਤਾ। ਭੌਂਕਣਾ ਇੰਨਾ ਤੇਜ਼ ਸੀ ਕਿ ਸਾਰੇ ਪਾਸੇ ਦੀਆਂ ਲਾਈਟਾਂ ਜਲ ਗਈਆਂ। ਲੋਕ ਬਾਹਰ ਆ ਗਏ, ਚੋਰ ਭੱਜ ਗਏ। ਪਰ ਪਿੰਡ ਵਿੱਚ ਸਾਰਿਆਂ ਨੇ ਕਿਹਾ, ਇਹ ਘਰ ਤਾਂ ਸ਼ੇਰੂ ਕਰਕੇ ਬਚ ਗਿਆ। ਕੁਝ ਸਮੇਂ ਬਾਅਦ ਮਾਸਟਰ ਜੀ ਬਿਮਾਰ ਹੋ ਗਏ, ਹਸਪਤਾਲ ਲੈ ਜਾਣਾ ਪਿਆ। ਸ਼ੇਰੂ ਹਰ ਰੋਜ਼ ਰਿਕਸ਼ਾ ਤੱਕਦਾ ਰਹਿੰਦਾ, ਰਾਹ ਵੇਖਦਾ ਰਹਿੰਦਾ ਤੇ ਰਾਤ ਨੂੰ ਦਰਵਾਜ਼ੇ ਉੱਤੇ ਲੱਗ ਜਾਂਦਾ। ਖਾਣਾ ਛੱਡ ਦਿੱਤਾ, ਨੀਂਦ ਭੁੱਲ ਗਿਆ। ਪਿੰਡ ਦੇ ਲੋਕ ਵੀ ਹੈਰਾਨ ਹੋ ਗਏ ਕਿ ਇੰਨਾ ਕੁੱਤਾ ਵਫਾਦਾਰ ਕਿਵੇਂ ਹੋ ਸਕਦਾ। ਜਦ ਮਾਸਟਰ ਜੀ ਵਾਪਸ ਆਏ, ਸ਼ੇਰੂ ਨੇ ਭੱਜ ਕੇ ਉਹਨਾਂ ਨੂੰ ਚੁੰਮਿਆ। ਉਹ ਦਿਨ ਪਿੰਡ ਦੇ ਲਈ ਇੱਕ ਤਿਉਹਾਰ ਵਰਗਾ ਸੀ। ਇੱਕ ਦਿਨ ਮਾਸਟਰ ਜੀ ਦੇ ਪੁੱਤਰ ਨੇ ਕਿਹਾ ਕਿ ਸ਼ੇਰੂ ਨੂੰ ਆਪਣੇ ਨਾਲ ਲੁਧਿਆਣੇ ਲੈ ਚੱਲਦੇ ਹਾਂ। ਸ਼ੇਰੂ ਪਹਿਲਾਂ ਡਰ ਗਿਆ, ਪਰ ਮਾਸਟਰ ਜੀ ਨੇ ਉਸ ਨੂੰ ਪਿਆਰ ਨਾਲ ਭੇਜਿਆ। ਸ਼ਹਿਰ ਵਿੱਚ ਸ਼ੇਰੂ ਨੇ ਨਵਾਂ ਜੀਵਨ ਵੇਖਿਆ, ਇਮਾਰਤਾਂ, ਕਾਰਾਂ, ਹੌਰਨਾਂ ਦੀ ਭੀੜ, ਪਰ ਸ਼ੇਰੂ ਦੀ ਸਿਫਤਾਂ ਨੇ ਉਸ ਨੂੰ ਹਰ ਕੋਈ ਪਸੰਦ ਕਰਨ ਲੱਗਾ। ਇੱਕ ਦਿਨ ਇੱਕ ਦਿਨ ਸ਼ੇਰੂ ਨੂੰ ਕੋਈ ਬੱਚਾ ਪੱਥਰ ਮਾਰ ਗਿਆ। ਸ਼ੇਰੂ ਦੀ ਲੱਤ ਜ਼ਖਮੀ ਹੋ ਗਈ, ਪਰ ਉਹ ਕਦੇ ਭੌਂਕਿਆ ਨਹੀਂ। ਉਲਟ ਆਪਣੇ ਜ਼ਖਮਾਂ ਸਹਿੰਦੇ ਹੋਏ ਵੀ ਰਾਤ ਨੂੰ ਘਰ ਦੀ ਰਾਖੀ ਕਰਦਾ ਰਹਿੰਦਾ। ਡਾਕਟਰ ਨੇ ਕਿਹਾ, ਇਹ ਕੋਈ ਆਮ ਕੁੱਤਾ ਨਹੀਂ, ਇਹ ਤਾਂ ਮਨੁੱਖਾਂ ਤੋਂ ਵੀ ਵੱਧ ਕੇ ਹੈ। ਅੰਤ ਵਿੱਚ ਮਾਸਟਰ ਜੀ ਦੇ ਪੁੱਤਰ ਨੇ ਸੋਚਿਆ, ਸ਼ੇਰੂ ਦਾ ਅਸਲ ਘਰ ਤਾਂ ਪਿੰਡ ਵਿੱਚ ਹੀ ਹੈ, ਜਿੱਥੇ ਉਸ ਨੂੰ ਖੁੱਲ੍ਹੀ ਆਜ਼ਾਦੀ, ਖੁੱਲ੍ਹਾ ਮਾਹੌਲ ਤੇ ਚਾਰੇ ਪਾਸੇ ਪਿਆਰ ਹੀ ਪਿਆਰ ਮਿਲਦਾ। ਉਹ ਸ਼ੇਰੂ ਨੂੰ ਵਾਪਸ ਪਿੰਡ ਲੈ ਆਏ। ਪਿੰਡ ਆਉਂਦਿਆਂ ਹੀ ਬੱਚਿਆਂ ਨੇ ਨੱਚਣਾ ਗਾਉਣਾ ਸ਼ੁਰੂ ਕਰ ਦਿੱਤਾ। ਕੁਝ ਸਾਲਾਂ ਬਾਅਦ ਸ਼ੇਰੂ ਹੁਣ ਬੁੱਢਾ ਹੋ ਗਿਆ। ਉਹ ਰੋਜ਼ ਦਿਨ ਦੀਆਂ ਘੜੀਆਂ ਹੌਲੇ-ਹੌਲੇ ਮਾਸਟਰ ਜੀ ਦੇ ਪਾਸ ਬਿਤਾਉਂਦਾ। ਇੱਕ ਦਿਨ ਉਹ ਚੁੱਪਚਾਪ ਰਾਤ ਨੂੰ ਸੌਂ ਗਿਆ। ਉਸ ਤੋਂ ਬਾਅਦ ਉਹ ਕਦੇ ਨਹੀਂ ਉੱਠਿਆ। ਮਾਸਟਰ ਜੀ ਨੇ ਉਸ ਦਾ ਅੰਤਮ ਸੰਸਕਾਰ ਆਪਣੇ ਹੀ ਆਂਗਣ ਵਿੱਚ ਕੀਤਾ। ਪਿੰਡ ਨੇ ਇੱਕ ਛੋਟਾ ਜਿਹਾ ਯਾਦਗਾਰੀ ਚਬੂਤਰਾ ਵੀ ਬਣਾਇਆ, ਜਿਸ ਤੇ ਲਿਖਿਆ ਸੀ, ਸ਼ੇਰੂ ਇੱਕ ਸੱਚਾ ਦੋਸਤ ਅਤੇ ਵਫਾਦਾਰ ਜਾਨਵਰ ਹੈ, ਜੋ ਸਭ ਨੂੰ ਸਦਾ ਯਾਦ ਰਹੇਗਾ। ਇਹਨਾਂ ਕਹਾਣੀਆਂ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਸੀਂ ਸਿਰਫ ਇਨਸਾਨ ਹੀ ਨਹੀਂ, ਜਦੋਂ ਅਸੀਂ ਕਿਸੇ ਜਾਨਵਰਾਂ ਨੂੰ ਪਿਆਰ ਨਾਲ ਪਾਲਦੇ ਹਾਂ ਤਾਂ ਉਹ ਇਨਸਾਨਾਂ ਤੋਂ ਵੀ ਵੱਧ ਕੇ ਸਾਡਾ ਕਰਦੇ ਨੇ, ਸਾਡੀ ਰੱਖਿਆ ਕਰਦੇ ਨੇ, ਸਾਨੂੰ ਪਿਆਰ ਕਰਦੇ ਨੇ।
ਇਸ ਲਈ ਸਾਨੂੰ ਹਮੇਸ਼ਾ ਜਾਨਵਰਾਂ ਨਾਲ ਚੰਗਾ ਵਰਤਾਵ ਕਰਨਾ ਚਾਹੀਦਾ ਹੈ ਤੇ ਜਿੱਥੇ ਵੀ ਸਾਤੋਂ ਹੋ ਸਕੇ, ਕਿਸੇ ਜਾਨਵਰ ਨੂੰ ਮੁਸੀਬਤ ਵਿੱਚ ਦੇਖਦੇ ਹੀ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨ।